ਹਾਂ ਜੀ ਸਹੀ ਇਸ ਤੋਂ ਹਮ ਕੇ ਮਾਤਾ ਅਨਿਸ਼ਤ ਹਾਂ ਜੀ ਸਤਾਈ ਤੇ ਇੱਕ ਮੂਜੀ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਸੰਗਤ ਥਾਣੇ ਦੇ ਏਰੀਆ ਚ ਜਿਹੜਾ ਪਿੰਡ ਹੈਗਾ ਸੌਰੀ ਮੈਨੂੰ ਪਿੰਡ ਦਾ ਨਾਮ ਨਹੀਂ ਆ ਰਿਹਾ ਕੋਰ ਕਰੋ ਹਾਂ ਜੀ ਉਥੇ ਇੱਕ ਹਸਬੰਦ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਮਰਾਦ ਰਸਤੇ 'ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚਲਾ ਰਿਹਾ ਸੀ ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ ਹੈ ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ ਦਾ ਅਕਿਊਜ਼ ਨੇ ਉਹਨੂੰ ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ ਸਾਡੀ ਡੀਐਸਪੀ ਡੀਐਸਪੀ ਆਰ ਹੀ ਨਾ ਇਨਾ ਮੈਡਮ ਐਸਐਚਓ ਸੰਗਤ ਇਨਸਪੈਕਟਰ ਪਰਮਪਾਰਸ ਚਾਹਲ ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਹੋ ਰਿਹਾ ਸੀ ਆਈਏ 2 ਇਹਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀਡੀ ਐਸਪੀ ਸਿਟੀ ਐਸਪੀਡੀ ਦਾ ਵੀ ਨਾਲ ਚਾਰਜ ਹੈ ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ ਐਫਆਈਆਰ ਲੌਂਚ ਕੀਤਾ ਐਫਆਈਆਰ ਨੰਬਰ 196 ਅੰਡਰ ਸੈਕਸ਼ਨ 103 3 ਸਬਕਲੋਸ 5 اور 612 ਵਿਚ ਇਜ਼ uh, 302 346 ਓ ਵੀ ਵੀ ਆਈਪੀਸੀ ਦੇ ਇਕੁਅਲ ਹੈ ਸੰਗਠਾਣੀ ਚ ਦਰਜ ਕੀਤਾ ਗਿਆ ਸੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ ਇਹਦਾ ਹਸਬੰਡ ਆਕਾਸ਼ ਤੇ ਪਿੰਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰ ਕਾਸ ਸੀਗੇ ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ ਚਾਰ ਮੁੰਡੇ ਆਏ ਸੀਗੇ ਉਹਨਾਂ ਚੋਂ ਇੱਕ ਮੁੰਡਾ ਉਹਦਾ ਸਾਕਾ ਭਰਾ ਸੀ ਉਹਦੇ ਬਿਆਨਤ ਤੇ ਫਿਰ ਸਾਨੂੰ ਅਕਿਊਜ਼ਡ ਆਈਡੈਂਟੀਫਾਈ ਸੀਗੇ ਸੋ ਚਾਰ ਚਾਰ ਆਈਡੈਂਟੀਫਾਈ ਸੀਗੇ ਇੱਕ ਅਨਨੋਨ ਸੀਗਾ ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ ਸੋ ਉਸ ਤੋਂ ਬਾਅਦ ਸਾਡੀ ਟੀਮ ਆਇਆ ਇਹਨਾਂ ਨੂੰ ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਕ੍ਰਾਈਮ ਹੋਇਆ ਸੀ ਤੇ ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਇਹਦੀ ਕਾਂਸਪੀਰੇਸੀਸ ਇਨਵੋਲਡ ਸੀਗਾ ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਰਾਉਂਡ 9:30 ਵਜੇ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ ਗੁਰਪਿੰਦਰ ਸਿੰਘ ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ ਇਹ ਸਾਰੇ ਫੁੱਲੋ ਮਿੱਠੀ ਪਿੰਡ ਰਹਿਣ ਵਾਲੇ ਔਰ ਸ਼ਮੀਰ ਖਾਨ ਇਹ ਸੰਗਤ ਮੰੰਡੀ ਦਾ ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚ ਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟਪੁਰੂ ਲਿੰਕ ਰੋਡ ਉੱਥੋਂ ਗ੍ਰਫਤਾਰ ਕੀਤਾ ਗਿਆ ਔਰ ਅੱਜ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਦੇ ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ ਚ ਉਹ ਅਸੀਂ ਰਿਕਵਰ ਕੀਤੇ ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਤੀ ਇੱਕ ਗੰਡਾਸੀ ਇੱਕ ਰੌਡ ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਿਲੰਡਰ ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਆ ਜਿਹੜੇ ਕੁਝ ਹੋਏ ਹੋਣੇ ਯੂਜ਼ ਹੋ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ ਔਰ ਇਹ ਜਿਹੜੇ ਸਾਰੇ ਮੁੰਡੇ ਹੈਗੇ ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ ਮੁੰਡਾ ਇਹਦਾ ਉਹਦੀ ਉਮਰ ਹੈ 19 ਸਾਲ ਗੁਰਪਿੰਦਰ ਤੇ ਬਾਕੀ ਦੋ ਦੇ ਦੋਸਤ ਉਹਨਾਂ ਦੀ ਉਮਰ ਵੀ 19 ਸਾਲ ਹੈ ਇੱਕ 21 ਸਾਲ ਦਾ ਔਰ ਇੱਕ 24 ਸਾਲ ਦਾ ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗੇ ਬਸ ਵਜ੍ਹਾ ਰੰਜੀ ਸਹੀ ਹੈ ਕਿ ਨਾ ਦੀ ਕਿਉਂਕਿ ਲਵ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਲੀ ਲਾਈਕ ਕਰਦੀ ਸੀ ਕਈ ਵਿੱਚ ਰੀਜ਼ਨ ਸੀਗੇ ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ ਜਿਹਦੇ ਤੇ ਜਿਹੜਾ ਡਿਜ਼ੀਜ਼ਡ ਹੈ ਉਹਦੀ ਡੈਥ ਹੋਈ ਹੈ ਮੈਂ ਚਾਰ ਵਿਅਕਤੀ ਇਹਦੇ ਮੌਕੇ ਤੇ ਸੀ ਉਹ ਕੌਣ ਨੇ ਜਿਹੜਾ ਪੰਜਵਾਂ ਹੈ ਉਹਦਾ ਕੀ ਰੋਲ ਸੀ ਜਿਹੜਾ 5ਵਾਂ ਜੀ ਉਹ ਸ਼ਮੀਰ ਖਾਨ ਹੈ ਇਹ ਸਾਰਾ ਉਹਨਾਂ ਨੂੰ ਅੱਗੇ ਅੱਗੇ ਦੱਸਿਆ ਸੀਗਾ ਕਿ ਜੋ ਜੋ ਉਹਨਾਂ ਦੇ ਮੂਵਮੈਂਟ ਹੈ ਪਰ ਜਿਹੜੇ ਮੌਕੇ ਤੇ ਚਾਰਜ ਸੀ ਇਟ ਇਨਕਲੂਡਸ ਜਿਹੜੀ ਲੜਕੀ ਦਾ ਹਸਬੰਡ ਹੈ ਉਹਦਾ ਸੱਕਾਪਰਾ ਉਹ ਮੌਕੇ ਤੇ ਹੀ ਸੀ ਤੇ ਵਨ ਆਫ ਹਿਸ ਫਰੈਂਡਸ ਵਾਸ ਅ ਪਾਰਟ ਆਫ ਦ ਕਨਸਪੀਰੇਸੀ ਉਹਨੂੰ ਅਸੀਂ ਇੱਕ ਸੋਵੀ ਵਿੱਚ ਬੁੱਕ ਕੀਤਾ ਇਹ ਚਾਰੇ ਜਿਹੜੇ ਉੱਪਰ ਹੈਗੇ ਰਾਜਵੀਰ ਪਰਮੇਂਦਰ ਤੇ ਗੁਰਵਿੰਦਰ ਕੁਲਵਿੰਦਰ ਇਹ ਮੌਕੇ ਤੇ ਸੀ ਹਾਂਜੀ ਇਹ ਮੌਕੇ ਤੇ ਸੀ ਇਹਨਾਂ ਦਾ ਵੀ ਪਹਿਲਾਂ ਵੀ ਲੈਣ ਦੇਣ ਦਾ ਕੋਈ ਸੀਗਾ ਮਸਲਾ ਵੀ ਪੈਸਿਆਂ ਦੀ ਗਰਦਾਰੀ ਸੀ ਤਫ਼ਤੀਸ਼ ਚ ਜੀ ਪਤਾ ਤਾਂ ਲੱਗਿਆ ਮਗਰ ਮੇਨ ਸਟਾਰਟਿੰਗ ਵਜਾ ਰੰਜਿਸ਼ ਨਾਦੀ ਜਿਹੜੀ ਲੰਬ ਮੈਰੇਜ ਹੋਈ ਹੈ ਉਹਦੇ ਬਾਅਦ ਇਹਨਾਂ ਦੇ ਬੱਚੇ ਵੀ ਹੈਗੇ ਛੋਟੇ ਬਟ ਕਿਉਂਕਿ ਕੁਝ ਕੁਝ ਪੈਸਿਆਂ ਦਾ ਵੀ ਵਿੱਚ ਰੋਲਾ ਪਿਆ ਤੇ ਇਸ ਕਰਕੇ ਗੱਲਬਾਤ ਇਸ ਹੱਦ ਤੱਕ ਵੱਧ ਗਈ ਲੜਾਈ ਝਗੜਾ ਪਹਿਲਾਂ ਵੀ ਹੁੰਦਾ ਸੀ ਕਿ ਉਸ ਦਿਨੇ ਨੇ ਇਹੀ ਪਲਾਨ ਕਰਕੇ ਇਹਨਾਂ ਨੂੰ ਅਟੈਕ ਕੀਤਾ ਕਸ਼ਮੀਰ ਖਾਨ ਪਿੱਛੇ ਸੀ ਜਿਹੜਾ ਉੱਪਰ ਚੱਲ ਰਿਹਾ ਉਹ ਤੇ ਜੀ ਥੋੜਾ ਸਾਡੀ ਆਪਰੇਸ਼ਨਲ ਚੀਜ਼ ਹੈ ਬਟ ਮੈਂ ਦੱਸਾਂਗੀ ਕਿ ਇਹ ਉੱਥੇ ਮੌਕੇ ਤੇ ਨਹੀਂ ਸੀ ਬਟ ਹੀ ਵਾਸ ਪਾਰਟ ਆਫ ਦਾ ਕਾਂਸਪੀਰੇਸੀ ਮੰਮੀ ਇਹਨੂੰ ਕੱਢ ਜਾਂਦੀ ਸੀ ਕਿ ਰਸਤੇ 'ਚੋਂ ਨੂੰ ਮਿਲਦੀ ਸੀ ਕਿ ਰਸਤੇ ਜਾ ਰਹੇ ਸੀਗੇ ਜੀ ਆਪਣੇ ਮੁੰਡੇ ਦੇ ਮਾਸੀ ਆ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਸੀਗੇ ਉਦੋਂ ਇਹਨਾਂ ਨੇ ਰਸਤੇ 'ਚੋਂ ਨਾਲੋਂ ਅਟੈਕ ਕੀਤਾ ਨੂੰ ਨੂੰ ਮਿਲ ਕੀ ਸੀ ਕਿ ਇਹ ਇਹਨਾਂ ਦੇ ਘਰ ਜਾ ਰਹੇ ਸੀ ਰਸਤੇ 'ਚੋਂ ਲੱਗ ਗਏ ਦੇਖੋ ਜੀ ਬਿਲਕੁਲ ਹੀ ਸਕੇ ਰਿਸ਼ਤੇਦਾਰ ਹੈ ਤੁਹਾਨੂੰ ਜਿਵੇਂ ਮੈਂ ਦੱਸਿਆ ਕੋਈ ਅਨਨੋਨ ਤਾਂ ਸੀਗੇ ਨਹੀਂ ਇਸ ਕਰਕੇ ਔਰ ਇੱਕ ਬੰਦਾ ਜੇ ਕਾਂਸਪੀਰੇਸੀ ਚ ਇਨਵੋਲਡ ਹੈ ਤਾਂ ਨਹੀਂ ਦੱਸ ਸਕਦਾ ਫਾਇਰਮ ਤਾਂ ਨਹੀਂ ਸੀ ਜੀ ਬਟ ਅਦਰਵਾਈਜ਼ ਸ਼ਾਰਪ ਟੈਜ ਵੈਪਨ ਤਾਂ ਸੀਗੇ ਹਲੇ ਕੁਛ ਕਿਰਪਾਨ ਵਗੈਰਾ ਸੀ ਹੈ ਲ ਰਿਕਵਰ ਕਰਨੀ ਹੈ ਬਟ ਅਦਰਵਾਈਜ਼ ਗੰਡਾਸਾ ਵਗੈਰਾ ਤਾਂ ਰਿਕਵਰ ਹੋ ਹੀ ਗਿਆ ਜਿੱਨਾਂ ਨਾਲ ਅਟੈਕ ਹੋਇਆ ਨਹੀਂ ਜੀ ਨਾ ਤੇ ਵਿਆਹ ਨੂੰ 4 ਸਾਲ ਹੋ ਗਏ ਸੀ ਉਹਨਾਂ ਦੇ ਤਾਂ ਬੱਚੇ ਵੀ ਹੈ ਦੋ ਬੱਚੇ ਵੀ ਹੈ ਹਾਂਜੀ ਥੈਂਕ ਯੂ